ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਤੇ ਅੱਜ ਜੀ ਬਹੁਤ ਦਿਨਾਂ ਬਾਅਦੋਂ, ਬਹੁਤ ਲੇਟ ਹੋ ਗਏ ਇਸ ਸਾਲ ਤਾਂ ਵੈਸੇ ਆਪਾਂ। ਤੇ ਅੱਜ ਆਪਾਂ ਨਨਾਨਾ ਕੋਲ ਜਾਵਾਂਗੇ ਜੀ ਸੰਧਾਰਾ ਦੇਣ, ਤੇ ਆਪਾਂ ਬਸ ਹੁਣ ਤਿਆਰੀ ਕਰ ਰਹੇ ਹਾਂਗੇ। ਤੇ ਆਪਾਂ ਸ਼ਾਮ ਦੇ ਟਾਈਮ ਹੀ ਜਾਵਾਂਗੇ, ਕਿਉਂਕਿ ਸਵੇਰੇ ਫਿਰ ਜੀ ਬਾਟ ਬਹੁਤ ਦੂਰ ਦੀ ਹੈ ਨਾ, ਸ਼ਾਮ ਤੱਕ ਮੁੜਨਾ ਬਹੁਤ ਔਖਾ ਹੈਗਾ। ਤੇ ਹੁਣ ਆਪਾਂ ਸ਼ਾਮ ਨੂੰ ਚਲੇ ਜਾਵਾਂਗੇ, ਇਸ ਤੋਂ ਬਾਅਦ ਸਵੇਰੇ ਫਿਰ ਵਾਪਸ ਆ ਜਾਵਾਂਗੇ। ਤੇ ਇੱਥੇ ਜੇ ਆਪਾਂ ਕੰਮ ਧੰਦੇ ਜਿਹੜੇ ਕਰਦੇ ਹਾਂ, ਫਿਰ ਮਾਲ ਪਸ਼ੂ ਨੂੰ ਸੰਨੀ ਸੁੰਨੀ ਲਾ ਕੇ ਇਸ ਤੋਂ ਬਾਅਦ ਜਾਵਾਂਗੇ। ਕੁਤਰ ਕੇ ਰੱਖਤਾ ਤੇ ਫਿਰ ਨਾ ਇਹ ਆ ਨਾ, ਆਪਾਂ ਕਿਰ ਅੰਦਰ ਰੇਹੜੀ ਰੂੜੀ ਲਾ ਜਾਂਗੇ, ਚੱਲ ਸਵੇਰੇ ਦੇ ਕੱਖ ਕਿਸੇ ਨੂੰ ਕਹਿ ਦਾਂਗੇ, ਉਹ ਪਾ ਜਾਣਗੇ। ਤੇ ਬਸ ਉਦੋਂ ਫਿਰ ਆਪਾਂ ਟਾਈਮ ਜੇ ਨਾਲ ਜੇ ਆਇਆ ਗਿਆ ਤਾਂ ਆ ਜਾਂਗੇ। ਆਹ ਵਾਲੇ ਕੱਖ ਪਏ ਨੇ, ਆਪਾਂ ਕੁਤਰ ਕੇ ਰੱਖ ਲਏ। ਵੀ ਸਵਾਲ ਜੀ ਆਪਣੇ ਚਾਰ ਤਾਂ ਅਜੇ ਹੈ ਨਹੀਂ ਗਾ, ਤੇ ਆਪਾਂ ਬਸ ਜਿਹੜਾ ਦੋ ਕੁ ਟਰਾਲੀਆਂ ਹੋਈਆਂ ਸੀ ਉਹ ਆਪਣੇ ਗੁਆਂਢ ਘਰ ਉਹਨਾਂ ਦੇ ਟੋਏ 'ਚ ਹੀ ਪਾਤੀਆਂ ਆਪਾਂ। ਜਦੋਂ ਐਂ ਕੱਖ ਜੇ ਮੁੱਕੇ ਉਦੋਂ ਆਪਾਂ ਲੈ ਆਇਆ ਕਰਾਂਗੇ। ਆਹ ਦੇਖ, ਸੰਗਲ ਖਾਣ ਤੇ ਰਹਿੰਦੀਆਂ ਨੇ ਸਾਰਾ ਦਿਨ। ਆਹ ਨਾ ਜਿਹੜੇ ਕਿੱਲਿਆਂ ਦੇ ਨਾਲ ਸੰਗਲ ਲਮਕਦੇ ਨੇ, ਸਾਰਾ ਦਿਨ ਖਾਈ ਜਾਂਦੇ ਰਹਿੰਦੀਆਂ ਨੇ, ਬੜੀਆਂ ਖਰਾਬ ਨੇ। ਆਹ ਝੋਟੀ ਜੀ ਆਪਾਂ ਹਜੇ ਦੇਖਦੇ ਹਾਂ, ਪ੍ਰਮਾਤਮਾ ਕਿਰਪਾ ਕਰਨ ਹਨਾ, ਗੱਭਣ ਰਹਿ ਜੇ ਝੋਟੀ। ਆਪਾਂ ਨੂੰ ਘੱਟੋ ਘੱਟ ਇੱਕ ਸਾਲ ਹੋ ਗਿਆ ਹੁਣ ਇਹਦਾ ਟਰੀਟਮੈਂਟ ਚੱਲੀ ਜਾਂਦਾ ਗਾ, ਤੇ ਬਹੁਤ ਹੰਭ ਗਏ ਜੀ। ਸੁੱਖ ਨਾਲ ਸੋਹਣੀ ਬਾਹਲੀ ਆ, ਕੱਦ ਕਾਠ ਬਹੁਤ ਆ ਝੋਟੀ ਦਾ। ਤੇ ਪਰਮਾਤਮਾ ਕਿਰਪਾ ਕਰਨ ਬਾਬਾ ਟਾਹਲੀਆਂ ਨਾ ਸਾਹਿਬ ਜੀ ਨਾ, ਵੀ ਆਪਣੀ ਝੋਟੀ ਇਹ ਗੱਭਣ ਰਹਿ ਜੇ। ਤੇ ਉਹੀ ਗੱਲ ਜੀ, ਦੁੱਧ ਬਥੇਰਾ ਦਊਗੀ। ਸਾਢੇ ਤਿੰਨ ਸਾਲ ਦੀ ਉਮਰ ਹੋ ਗਈ ਇਹਦੀ, ਸਾਢੇ ਚਾਰ ਸਾਲ ਵਾਂਗੂ ਸੂਊਗੀ। ਤੇ ਚਲੋ ਜੀ, ਹੁਣ ਆਪਾਂ ਜਦੋਂ ਗੁਰਸ਼ਰਨ ਆ ਗਿਆ, ਇਸ ਤੋਂ ਬਾਅਦ ਆਪਾਂ ਜਾਵਾਂਗੇ, ਇਸ ਤੋਂ ਬਾਅਦ ਤੁਹਾਡੇ ਨਾਲ ਗੱਲਬਾਤ ਕਰਾਂਗੇ। ਚਲੋ ਜੀ, ਵੀਡੀਓ ਦੇ ਐਂਡ ਤੱਕ ਬਣੇ ਰਹੋ ਤੁਸੀਂ। ਲਓ ਜੀ, ਆਪਾਂ ਤਿਆਰ ਹੋ ਗਏ, ਹੁਣ ਆਪਾਂ ਜਾਂਦੇ ਹੈਗੇ ਨਨਾਨਾ ਕੋਲ ਸੰਧਾਰਾ ਦੇਣ। ਤੇ ਪਹਿਲਾਂ ਆਪਾਂ ਗੁਰੂ ਘਰ ਮੱਥਾ ਟੇਕਾਂਗੇ ਬਾਬਾ ਰੌਲੀ ਸਾਹਿਬ। ਉਸ ਤੋਂ ਬਾਅਦ ਗੁਰਸ਼ਰਨ ਦੇ ਡੈਡੀ ਗਏ ਨਹੀਂ ਸੀ ਹੈਗੇ, ਤੇ ਤਾਂ ਕਰਕੇ ਉਹਨਾਂ ਨੂੰ ਮੱਥਾ ਟੇਕ ਆਵਾਂਗੇ। ਤੇ ਹੁਣ ਆਪਾਂ ਜਾਂਦੇ ਹਾਂ ਰੌਲੀ ਸਾਹਿਬ। ਮੱਝਾਂ ਨੂੰ ਆਪਾਂ ਸੰਨੀ ਵਗੈਰਾ ਇੱਧਰ ਲਾਤੀ ਤੇ ਬੰਨ੍ਹ ਵੀ ਦਿੱਤੀਆਂ। ਧੁੱਪ ਬਹੁਤ ਤੇਜ਼ ਕੱਢ ਲਈ ਰੱਬ ਨੇ, ਪਹਿਲਾਂ ਬੱਦਲ ਸੀ ਤੇ ਹੁਣ ਧੁੱਪ ਤੇਜ਼ ਕੱਢ ਲਈ। ਤੇ ਚਲੋ ਜੀ, ਜਾਂਦੇ ਹਾਂ ਹੁਣ ਆਪਾਂ, ਚੱਲਦੇ ਹਾਂ। ਗੁਰਸ਼ਰਨ ਵੀ ਰੈਡੀ ਹੋ ਗਏ, ਗੁਰਸ਼ਰਨ ਦੇ ਡੈਡੀ ਵੀ ਰੈਡੀ ਨੇ। ਤੂੰ ਬੈਗ ਧਰਾਂ ਗੁਰਸ਼ਰਨ?
ਇੱਥੇ ਚਾਹ ਪਈ ਆ ਤਿੰਨ ਵਜੇ।
ਆਪਾਂ ਚੱਕ ਲਿਆ ਸਮਾਨ ਗੁਰਸ਼ਰਨ, ਹੋਰ ਤਾਂ ਨਹੀਂ ਹੈ ਕੁਛ?
ਨਹੀਂ, ਇਹ 'ਚ ਮੇਰੇ ਚੱਪਲਾਂ ਵੀ ਰੱਖ ਲਈਆਂ ਮੈਂ ਤਾਂ।
ਅੱਛਾ, ਬੂਟ ਪਾ ਲਏ। ਹਾਂ, ਬਾਬਾ ਜੀ ਦੇ ਪ੍ਰਸਾਦਾ ਲੱਗੂ ਇਹ ਤਾਂ। ਮੈਂ ਖੋਲਦੇ ਮੈਂ ਖੋਲਦੀ ਹਾਂ।
ਪਾਪਾ ਕੱਢ ਲਾ ਬੱਦਲ, ਧੁੱਪ ਤੇਜ਼ ਤੇਜ਼ ਕਰ ਲਈ।
ਡੈਡੀ ਜੀ ਕੀ ਲੱਭਣਗੇ? ਚਾਬੀ ਤਾਂ ਮੇਰੇ ਹੱਥ 'ਚ ਆ।
ਚਾਬੀ ਗੁਰਸ਼ਨ ਕੋਲੇ ਆ। ਚਲੋ ਜੀ ਚੱਲੀਏ, ਵੱਡਾ ਘਰ ਦਿਖਾ ਕੇ ਲਿਆਈਏ ਤੁਹਾਨੂੰ।
ਚੁੰਨੀ ਚੱਕੋ, ਥੱਲੇ ਲਿਬੜ ਗਈ।
ਤੇ ਪੱਖੋਂ ਗਈ ਮੈਂ ਪਾ ਲੈਣੀ। ਇਹ ਕਿੱਥੇ ਪਹੁੰਚ ਗਏ ਆਪਾਂ ਹੁਣ? ਇਹ ਤਾਂ ਬਰਨਾਲੇ 'ਚ ਹੀ ਫਿਰਦੇ ਆ। ਲਓ ਜੀ, ਆਪਾਂ ਬਰਨਾਲਾ ਲੰਘਿਆ ਏ, ਹੁਣ ਆਪਾਂ ਮੋਗੇ ਵਾਲੇ ਰੋਡ ਤੇ ਜਾ ਰਹੇ ਹੈਗੇ। ਜੀ ਆਪਣਾ ਗੁਰਸ਼ਰਨ ਬੈਠਾ ਇੱਧਰ। ਗੁਰਸ਼ਰਨ ਸਕੂਲੋਂ ਆ ਕੇ ਉਹਦੀ ਜਰਕ ਜੈਸੇ ਛੇਤੀ ਰੈਡੀ ਹੋ ਗਿਆ, ਭੂਆ ਕੋਲੇ ਜਾਣ ਦਾ ਚਾਅ ਵੱਖਰਾ ਹੈਗਾ ਨਾ। ਗੁਰਸ਼ਰਨ ਦੇ ਡੈਡੀ ਨੇ ਇੱਧਰ।
ਮੀਂਹ ਵਾਲਾ ਮੌਸਮ ਤਾਂ ਹੋ ਚੱਲਿਆ।
ਹੋਰ ਰੱਬ ਬੱਦਲੀ ਕੱਢੀ ਰੱਖੇ ਵਧੀਆ। ਚੱਲ
ਆਹ ਦੇਖੋ ਮੂਹਰੋਂ ਕਾਲੀ ਕਾਟ।
ਨਹੀਂ, ਆਪਾਂ ਜਲਦੀ ਵੀ ਤੁਰ ਪੈਂਦੇ ਜੇ, ਆਪਣੇ ਧੁੱਪ ਕਰਕੇ ਔਖਾ ਹੋ ਜਾਂਦਾ ਪਸ਼ੂਆਂ ਦਾ। ਜੇ ਮਤਲਬ ਮੌਸਮ ਠੰਡਾ ਹੁੰਦਾ ਚੱਲ ਫਿਰ ਤਾਂ ਦੋ ਢਾਈ ਵਜੇ ਸੰਨੀ ਰਲ ਜਾਂਦੀ ਹੈਗੀ। ਫਿਰ ਵੀ ਆਪਾਂ ਤਿੰਨ ਵਜੇ ਵਾਂਗੂ, ਪੌਣੇ ਢਾਈ ਵਾਂਗੂ ਬੰਨੀਆਂ ਨੇ, ਬਹੁਤ ਜ਼ਿਆਦਾ ਧੁੱਪ ਸੀ। ਹੁਣ ਆਪਾਂ ਪਹਿਲਾਂ ਬਾਬਾ ਜੀ ਦਾ ਰੌਲੀ ਸਾਹਿਬ ਗੁਰੂ ਘਰ ਮੱਥਾ ਟੇਕਾਂਗੇ ਤੇ ਇਸ ਤੋਂ ਬਾਅਦ ਫਿਰ ਉੱਥੋਂ ਵੱਡਾ ਘਰ ਬਸ ਥੋੜ੍ਹੀ ਦੂਰ ਹੀ ਹੈ, ਜਿਵੇਂ ਕਿ ਪੱਖੋਂ ਤੋਂ ਬਰਨਾਲਾ ਪੈ ਜਾਂਦਾ ਹੈਗਾ, ਪੱਖੋਂ ਕਲਾਂ ਤੋਂ ਤੇ ਹੋਊਗਾ ਵੀਹ ਪੱਚੀ ਕਿਲੋਮੀਟਰ ਹੋਊਗਾ ਨਾ, ਵੀਹ ਪੱਚੀ ਕਿਲੋਮੀਟਰ ਬਸ ਅੱਗੇ ਵਾਟ ਪੈ ਜਾਂਦੀ ਹੈਗੀ। ਲਓ ਜੀ, ਆਪਾਂ ਪਹੁੰਚ ਗਏ ਬੁੱਗੀਪੁਰਾ ਤੋਂ। ਹੁਣ ਆਪਾਂ ਬਾਬਾ ਜੀ ਦੇ ਰੌਲੀ ਸਾਹਿਬ ਗੁਰੂ ਘਰ ਦੇ ਨੇੜੇ ਪਹੁੰਚ ਚੁੱਕੇ ਆਂਗੇ। ਤੇ ਆਪਾਂ ਘਰੋਂ ਤੁਰੇ ਸੀ ਤਿੰਨ ਵੱਜ ਕੇ ਦਸ ਕੁ ਮਿੰਟਾਂ ਤੇ ਤੁਰੇ ਸੀ ਨਾ, ਪੰਜ ਤੇ ਤਿੰਨ ਵੱਜ ਕੇ ਪੰਜ ਮਿੰਟਾਂ ਤੇ ਤੁਰੇ ਸੀ।
ਪੰਜ।
ਆਪਾਂ ਨੂੰ ਹੋ ਗਏ ਚਾਰ ਵੱਜ ਕੇ ਸੱਤੀ ਮਿੰਟ ਦਾ ਰਾਹ ਲਾ ਟਾਈਮ ਲੱਗ ਗਿਆ ਰਸਤੇ ਦੇ ਵਿੱਚ। ਤੇ ਵਧੀਆ ਆਪਾਂ ਇੰਨੇ ਟਾਈਮ 'ਚ ਪਹੁੰਚ ਗਏ, ਕੋਈ ਜ਼ਿਆਦਾ ਆਪਾਂ ਕਾਹਲ ਨਾਲ ਨਹੀਂ ਤੇਜ਼ੀ ਨਾਲ ਗੱਡੀ ਤੋਰੀ, ਵਧੀਆ ਸਲੋ ਜਿਹੀ ਸਪੀਡ 'ਤੇ ਵਧੀਆ ਟਾਈਮ ਨਾਲ ਪਹੁੰਚ ਗਏ। ਤੇ ਹੁਣ ਬਾਬਾ ਜੀ ਦੇ ਕਰਦੇ ਹਾਂ ਦਰਸ਼ਨ ਤੇ ਇਸ ਤੋਂ ਬਾਅਦ ਫਿਰ ਤੁਹਾਨੂੰ ਆਪਾਂ ਆਪਣੇ ਨਨਾਣਾ ਦੇ ਘਰ ਲੈ ਕੇ ਚੱਲਾਂਗੇ ਤੇ ਤੁਸੀਂ ਵੀਡੀਓ ਦੇ ਨਾਲ ਫੁੱਲ ਵਲੌਗ ਵਾਚ ਕਰਨਾ, ਬਣੇ ਰਹੋ ਵੀਡੀਓ ਦੇ ਐਂਡ ਤੱਕ ਜੀ। ਦਿਖਾਉਣੇ ਆ ਤੁਹਾਨੂੰ ਆਪਾਂ ਇਸ ਤੋਂ ਅਗਲਾ ਵਲੌਗ। ਬਾਬਾ ਜੀ ਦੇ ਰੌਲੀ ਸਾਹਿਬ ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ ਜੀ ਇਸ ਗੁਰੂ ਘਰ 'ਚ ਮੱਥਾ ਟੇਕਣ। ਤੇ ਬਾਬਾ ਨਰੈਣ ਸਿੰਘ ਜੀ ਦਾ ਗੁਰੂ ਘਰ ਹੈ ਜੀ ਇਹ। ਬਾਬਾ ਨਰੈਣ ਸਿੰਘ ਜੀ ਪਹਿਲਾਂ ਮਹਾਂਪੁਰਸ਼ ਸੀ, ਇਸ ਤੋਂ ਬਾਅਦ ਸੰਤ ਬਾਬਾ ਹਰਵਿੰਦਰ ਸਿੰਘ ਜੀ ਮਹਾਂਪੁਰਸ਼ ਨੇ ਜਿਹੜੇ, ਤੇ ਹੁਣ ਸੇਵਾ ਨਿਭਾ ਰਹੇ ਨੇ ਜਿਹੜਾ ਗੁਰੂ ਘਰ ਦੀ। ਤੇ ਆਹ ਵਾਲਾ ਗੁਰੂ ਘਰ ਹੈ ਜੀ। ਤੇ ਕਰ ਲਓ ਜੀ ਤੁਸੀਂ ਵੀ ਦਰਸ਼ਨ। ਬਹੁਤ ਦੂਰੋਂ ਦੂਰੋਂ ਦੀਆਂ ਸੰਗਤਾਂ ਨੇ ਜੀ, ਪਟਿਆਲੇ ਜਲੰਧਰ ਤੱਕ ਦੀ ਸੰਗਤ ਜਿਹੜੀ ਆਉਂਦੀ ਹੈ ਇੱਥੇ ਗੁਰੂ ਘਰ 'ਚ। ਉਹੀ ਗੱਲ ਹੈ ਜੀ, ਦੁਖੀਆ ਸੰਸਾਰ ਹੈ ਨਾ, ਬਹੁਤ ਜ਼ਿਆਦਾ ਦੁਖੀ ਸੰਸਾਰ ਹੈਗਾ। ਗੁਰੂ ਨਾਲ ਜੁੜਾਂਗੇ ਤਾਂ ਕਿਤੇ ਜਾ ਕੇ ਆਪਾਂ ਨੂੰ ਨਾ ਉਹ ਹੈਗਾ ਆਪਣਾ ਸਫਲ ਹੁੰਦੀ ਹੈਗੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਬਾਬਾ ਸੰਤ ਬਾਬਾ ਹਰਵਿੰਦਰ ਦਾਸ ਜੀ ਅੰਗੀਠਾ ਸਾਹਿਬ ਕੁਟੀਆ ਰੌਲੀ ਸਾਹਿਬ।
ਇੱਧਰ ਨੂੰ।
ਉਧਰ ਹੁਣ ਕੋਮਲ ਦੇ ਪਾਸਵਰਡ ਕਿਹੜਾ ਵੇਲਾ ਪੰਜਾਬ ਦਾ। ਮੰਮੀ, ਮੈਂ ਤਾਂ ਜਿਹੜੇ ਤਿੰਨ ਚਾਰ ਦੋ ਤਿੰਨ ਮਹੀਨੇ ਖੁੱਲਣਗੇ ਨਾ, ਮੈਂ ਤਾਂ ਲਾ।
ਇੱਥੇ ਜੀ ਆਪਾਂ ਪਹੁੰਚ ਗਏ ਜੀ ਵੱਡਾ ਘਰ। ਇਹ ਆਪਾਂ ਨੂੰ ਪੈ ਗਿਆ ਜੀ ਵੀਹ ਪੱਚੀ ਕਿਲੋਮੀਟਰ ਪੈ ਗਿਆ ਰੌਲੀ ਸਾਹਿਬ ਤੋਂ, ਵਾਹਵਾ ਵਾਟ ਪੈ ਜਾਂਦੀ ਹੈ। ਅਤੇ ਅਚਾਨਕ ਜੀ ਆਪਣੇ ਨਾਲ ਬਹੁਤ ਮਾੜੀ ਹੋਈ, ਇੰਨਾ ਸੋਚਿਆ ਨਹੀਂ ਸੀ, ਐਂ ਲੱਗਦਾ ਸੀ ਵੀ ਟਾਈਮ ਨਾਲ ਚਲੇ ਜਾਵਾਂਗੇ। ਅਤੇ ਅਚਾਨਕ ਹੀ ਜਦੋਂ ਆਪਾਂ ਉੱਥੋਂ ਰੌਲੀ ਸਾਹਿਬ ਤੋਂ ਚੱਲੇ, ਬਸ ਜਦੋਂ ਗੱਡੀ ਦੀਆਂ ਜਿਹੜੀਆਂ ਲਾਈਟਾਂ ਨੇ ਉਹ ਚੱਲਣੋਂ ਬੰਦ ਹੋ ਗਈਆਂ। ਅਤੇ ਫਿਰ ਆਪਾਂ ਬਸ ਇੰਡੀਕੇਟਰਾਂ ਦੇ ਨਾਲ ਜਿਹੜੀ ਗੱਡੀ ਲੈ ਕੇ ਆਏ ਹਾਂ, ਬਹੁਤ ਮੁਸ਼ਕਿਲ ਦੇ ਨਾਲ ਗੱਡੀ ਲੈ ਕੇ ਆਏ ਹਾਂ। ਜਦੋਂ ਜਮਾਂ ਜੀ ਪਿੰਡ ਕੋਲੇ ਆ ਗਏ ਹੈ ਨਾ, ਉਦੋਂ ਦੁਬਾਰਾ ਦੇਖੀਆਂ ਤਾਂ ਉਦੋਂ ਚੱਲ ਪਈਆਂ। ਇੰਨਾ ਬਹੁਤ ਔਖੇ ਹੋ ਕੇ ਜੀ ਅਸੀਂ ਆਏ ਅਤੇ ਐਂ ਕਦੇ ਵੀ ਮੂਹਰੋਂ ਕੁਛ ਜਮਾਂ ਬਿਲਕੁਲ ਦਿਸਦਾ ਨਹੀਂ ਹੈਗਾ ਸੀ। ਲਓ ਜੀ, ਹੁਣ ਟਾਈਮ ਵੀ ਅੱਠ ਵੱਜ ਕੇ ਪੰਜ ਮਿੰਟ ਹੋ ਚੁੱਕੇ ਨੇ ਅਤੇ ਇੰਨਾ ਨਹੀਂ ਲੱਗਦਾ ਸੀ, ਐਂ ਲੱਗਦਾ ਸੀ ਜਦ ਆਪਾਂ ਟਾਈਮ ਨਾਲ ਚਲੇ ਜਾਵਾਂਗੇ। ਅਤੇ ਉਹੀ ਗੱਲ ਹੈ ਜੀ, ਹੁਣ ਅੱਠ ਵੱਜ ਕੇ ਪੰਜ ਮਿੰਟਾਂ 'ਤੇ ਆਪਾਂ ਘਰੇ ਪਹੁੰਚੇ ਆਂਗੇ। ਬਸ ਰਾਤ ਨੂੰ ਸੌਂ ਜਾਂਗੇ, ਸਵੇਰੇ ਤੜਕੇ ਸਾਜਰੇ ਫੇਰ ਜਾਣ ਦਾ ਵੇਲਾ ਹੋ ਜਾਊਗਾ। ਉਹੀ ਗੱਲ ਆ ਜੀ, ਔਖਾ ਹੋ ਜਾਂਦਾ ਦੂਰ ਦੀ ਰਿਸ਼ਤੇਦਾਰੀ ਦਾ ਨਾ, ਨੇੜੇ ਹੋਵੇ ਬੰਦਾ ਟਾਈਮ ਨਾਲ ਜਾ ਕੇ ਟਾਈਮ ਨਾਲ ਘਰ ਆ ਜਾਂਦਾ ਜੀ। ਇੰਨਾ ਟਾਈਮ ਰਾਹਾਂ ਦੇ ਵਿੱਚ ਹੀ ਖਪਤ ਹੋ ਗਿਆ। ਅਤੇ ਚਲੋ ਜੀ, ਫਿਰ ਆਪਾਂ ਸਵੇਰੇ ਜਲਦੀ ਵੀ ਜਾਵਾਂਗੇ। ਅਤੇ ਹੁਣ ਬਸ ਆਪਾਂ ਪਹੁੰਚ ਗਏ। ਇਹਨਾਂ ਦੀ ਪਹੀ ਜਿਹੜੀ ਬਹੁਤ ਲੰਬੀ ਪੈ ਜਾਂਦੀ ਜੀ, ਮੇਰੇ ਜਿਹੜੇ ਨਣਦਾਂ ਦੇ ਘਰ ਨੂੰ ਜਾਂਦੀ ਆ ਪਹੀ, ਅਤੇ ਇਹਨਾਂ ਨੂੰ ਸਪੈਸ਼ਲੀ ਸਿੰਗਲ ਪਹੀ ਬਣਾਈ ਹੋਈ ਆ। ਦੇਖੋ ਜੀ, ਆਪਣੇ ਕਣੀ ਤਾਂ ਨਾ ਸਰਪੰਚ ਨਹੀਂ ਪੱਕੀ ਕਰਦੇ, ਇਹਨਾਂ ਕਣੀ ਸਾਰੀਆਂ ਇਕੱਲੇ ਇਕੱਲੇ ਘਰ ਨੂੰ ਵੀ ਗਲੀ ਪੱਕੀ ਹੋਈ ਹੋਈ ਆ। ਦੇਖੋ, ਖੇਤਾਂ ਦੇ ਵਿੱਚ ਜਗ੍ਹਾ ਬਣੀ ਹੋਈ ਹੈ ਇਹਨਾਂ ਦੀ, ਜਿਹੜੀ ਇਹਨਾਂ ਦੀ ਪਹੀ ਆ ਸਾਰੀ ਪੱਕੀ ਹੈਗੀ। ਅਤੇ ਉਹੀ ਗੱਲ ਹੈ ਜੀ, ਆਪਣੇ ਕਣੀ ਨਹੀਂ ਕਰਦੇ ਹੈਗੇ। ਚਲੋ ਜੀ, ਆਪਾਂ ਪਹੁੰਚ ਗਏ ਇੱਥੇ, ਆ ਗਏ ਆਪਣੀ ਨਨਾਣਾ ਦਾ ਘਰ। ਦੇਖਦੇ ਹਾਂ ਗੇਟ ਗੂਟ ਖੁਲ੍ਹਾਉਣੇ ਆਗੇ, ਪਤਾ ਸੌਂ ਗਏ ਹੋਣ।
ਇੱਧਰ ਹੀ ਲਾਉਣੀ।
ਲੰਘਦੇ ਨਹੀਂ ਰਸਤਾ, ਫਿਰ ਕਿਉਂ ਨਹੀਂ ਬਣਾਇਆ ਇਹਨਾਂ ਨੇ? ਵੀਰਾਂ ਦਾ ਉਹ ਆ ਗੇਟ ਤੋਂ ਇੱਕੋ ਲੱਖ ਤੁਰਨਾ ਪਵੇ, ਬਸ ਲਗਾ ਲਾ।
ਉਹ ਖੜੀ ਇਹਨਾਂ ਦੀ ਤਾਂ ਗੱਡੀ।
ਅੱਛਾ ਲੈ, ਆਪਾਂ ਉਧਰ ਕਹੀਂ ਜਾਣ ਨੂੰ ਫਿਰਦੇ ਸੀ। ਮੈਂ ਰੋਕ ਲਾ ਲੈ ਮੇਰਾ ਮੋਬਾਈਲ ਫੜੀ।
ਇਹ ਥੱਲੇ ਵਾਲੀ ਪੀਲੀਆਂ ਲਾਈਟਾਂ।
ਮਤਲਬ ਮਾਗਰੀ ਹੋਵਾਈ ਤੇ ਸਾਡੀ ਗੱਡੀ ਦਾ ਲਾਈਟਾਂ ਇੱਥੇ ਚਲਾਈਆਂ ਨੇ ਆ ਕੇ ਅਸੀਂ।
ਮੈਂ ਆਹੀ ਟਾਈਮ ਆ ਮੇਰਾ। ਅਸੀਂ ਕਿੱਧਰ ਦੀ ਨਾ ਪਈ ਜਾਂਦੀ ਸੀ ਗੁਰਦਾਸ
ਨੇਰੇ ਚ ਕਿਹੜਾ ਦਿਖਦੇ ਆ, ਨੇਰਾ ਵਾਲਾ ਹੋ ਗਿਆ ਆਉਂਦਿਆਂ ਨੂੰ। ਲੈ ਭਾਈ।
ਹਨੇਰੇ ਆਉਣੇ ਨੇ ਔਰ ਰਵੀ ਦੇ ਉਹਦੇ ਵੇਲੇ ਵੀ ਹਨੇਰੀ ਆਏ ਸੀ।
ਹੋਰ ਉਦੋਂ ਵੀ ਨੇਰਾ, ਮੈਂ ਗੱਲਾਂ ਕਰਦੀ ਮੈਂ ਕਿਹਾ ਕਿ ਟਾਈਮ ਹੋ ਗਿਆ।
ਸਾਡੇ ਨਾਲ ਬਾਹਲੀ ਭੈੜੀ ਹੋਈ ਅੱਜ।
ਚਲੋ ਅੰਦਰ।
ਤੁਹਾਨੂੰ ਫੇਰ ਦੱਸਾਂਗੇ।
ਕੀ ਹੋਇਆ?
ਭੈੜੀ ਗੱਲ।
ਭੈੜੀ ਹੋਈ ਹੈ।
ਕੀ ਭੈੜੀ ਹੋਈ? ਆ ਜਾ ਭਾਈ, ਅੰਦਰ ਹੀ ਆ ਜਾ। ਆ ਜਾ ਭਾਈ। ਸਤਿ ਸ਼੍ਰੀ ਅਕਾਲ ਬਾਈ।
ਨਹੀਂ ਆ ਕੇ।
ਇਹ ਦੱਸ ਕੀ ਭੱਜਿਆ ਯਾਰ। ਓਏ ਆ ਯਾਰ, ਆ ਐਡੀ ਗੱਲ ਥੋੜੀ ਹੁੰਦੀ ਹੈ।
ਬਸ ਜੀ, ਹੋ ਗਿਆ ਬਸ।